ਦੇ ਵਿੱਚ ਪਹੁੰਚੇ ਹੋ ਪਰਾਲੀ ਸੰਭਾਲ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਕੀ ਕਿਸਾਨਾਂ ਨੂੰ?
ਅੱਜ ਮੈਂ ਤੇ ਐਸਐਸਪੀ ਸਾਹਿਬ ਔਰ ਸਾਥ ਸਾਡੇ ਐਸਡੀਐਮ ਸਾਹਿਬ, ਡੀਐਸਪੀ ਸਾਹਿਬਾਨ, ਅ, ਖੇਤੀਬਾੜੀ ਮਹਿਕਮਾ, ਕੋਆਪਰੇਟਿਵ ਡਿਪਾਰਟਮੈਂਟ, ਸਾਰੇ ਅਸੀਂ ਇਕੱਠੇ ਹੋ ਕੇ ਅੱਜ ਵੱਖ-ਵੱਖ ਪਿੰਡਾਂ 'ਚ ਟੂਰ ਕਰ ਰਹੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਕਿਉਂਕਿ ਸਟਬਲ ਬਰਨਿੰਗ ਜਿਹੜੀ ਆ, ਪਰਾਲੀ ਨੂੰ ਅੱਗ ਲਾਉਣ ਦਾ ਜਿਹੜਾ ਹੈ, ਉਹ ਕਾਫੀ ਵੱਡੀ ਪ੍ਰੋਬਲਮ ਹੈ ਇੱਕ, ਜਿਹੜੀ SANGRUR ਜ਼ਿਲ੍ਹੇ ਦੇ ਵਿੱਚ ਅ, ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਅੱਗ ਲਗ- ਲਗਾਈ ਗਈ ਸੀ। ਤੋਂ ਲੋਕਾਂ ਨਾਲ ਗੱਲਬਾਤ ਕਰਕੇ ਵੀ ਇਹਨਾਂ ਦੀ ਕੀ ਮੁਸ਼ਕਲਾਂ ਨੇ, ਕਿਉਂ ਲਗਾਉਣੀ ਹੈ, ਕੀ ਇਹਨਾਂ ਨੂੰ ਅਸੀਂ ਫੈਸਿਲਿਟੀ ਦੇ ਸਕਦੇ ਹਾਂ ਜਿਹਦੇ ਨਾਲ ਇਹ ਲਗਾਉਣਾ ਬੰਦ ਕਰ ਦੇਣ। ਸਾਡੇ ਕੋਲ ਮਸ਼ੀਨਰੀ ਕਾਫੀ ਵੱਡੀ ਗਿਣਤੀ ਵਿੱਚ ਹੈ, ਉਹਨਾਂ ਨੂੰ ਇਹਨਾਂ ਦੇ ਨਾਲ ਟਾਈ ਅਪ ਕਰਨਾ, ਅਰੇਂਜ ਕਰਨਾ ਕਿ ਮਸ਼ੀਨਰੀ ਰਾਈਟ ਟਾਈਮ ਉੱਤੇ ਰਾਈਟ ਬੰਦੇ ਕੋਲ ਪਹੁੰਚ ਜਾਏ, ਉਹ ਸਾਰੀਆਂ ਚੀਜ਼ਾਂ ਨੂੰ ਵਿਚਾਰ ਕਰਨ ਦੇ ਲਈ ਅੱਜ ਅਸੀਂ ਇਕੱਠੇ ਹੋਏ ਹਾਂ, ਵੱਖ-ਵੱਖ ਪਿੰਡਾਂ ਵਿੱਚ ਗਏ ਹਾਂ। ਔਰ ਮੇਨਲੀ ਇਹੋ ਹੀ ਹੈ ਕਿ ਕਿਸਾਨ ਨੂੰ ਇਹ ਹੁੰਦਾ ਹੈ ਕਿ ਮੈਨੂੰ ਮਸ਼ੀਨਰੀ ਮਿਲ ਜੇ ਔਰ ਮਸ਼ੀਨਰੀ ਦੇ ਨਾਲ ਮੇਰਾ ਖੇਤ ਹੈ ਸਮੇਂ ਸਿਰ ਖਾਲੀ ਹੋ ਜਾਏ। ਉਹ ਅੱਜ ਅਸੀਂ ਸਾਰੇ ਇਹਨਾਂ ਨਾਲ ਵਿਚਾਰ ਵਟਾਂਦਰੇ ਕੀਤੇ ਆ ਔਰ ਸਾਰੇ ਸੈ- ਮਹਿਕਮੇ ਇੱਥੇ ਸੀ। ਅਸੀਂ ਇੰਸ਼ੋਰ ਕਰਾਂਗੇ ਕਿ ਇਹਨਾਂ ਨੂੰ ਸਮੇਂ ਸਿਰ ਮਸ਼ੀਨਰੀ ਮਿਲੇ ਔਰ ਸਮੇਂ ਸਿਰ ਆਪਣੀ ਜਿਹੜੀ ਅ, ਪਰਾਲੀ ਆ ਉਹਦੀ ਸੰਭਾਲ ਇਨ ਸਿਟੂ ਕਰ ਲੈਣ।
ਜਿਹੜੀ ਕਿਸਾਨਾਂ ਦੀ ਸਮੱਸਿਆ ਸੀਗੀ ਵੀ ਪਰਾਲੀ ਜਦੋਂ ਗੱਠਾਂ ਬਣ ਜਾਂਦੀਆਂ, ਚੱਕੀਆਂ ਨਹੀਂ ਜਾਂਦੀਆਂ ਸਮੇਂ ਲਈ, ਉਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਆਪਾਂ ਪਿੰਡਾਂ ਵਿੱਚ ਕੀਤੇ?
ਉਹ ਉਹਦੇ ਲਈ ਬੇਸਿਕਲੀ ਜਿਹੜੀ ਇੱਥੇ ਬੇਲਰਸ ਨੇ, ਬੇਲਰ ਵਾਲੇ ਜਿਹੜੇ, ਉਹਨਾਂ ਨਾਲ ਅੱਜ ਮੀਟਿੰਗ ਕੀਤੀ ਅਸੀਂ ਚੰਡ ਅਤੇ SANGRUR ਦੇ ਵਿੱਚ। ਤਾਂ ਬੇਲਰਸ ਜਿਹੜੇ ਨੇ, ਉਹਨਾਂ ਕੋਲ ਕਈ ਵਾਰੀ ਅੱਗੇ ਫਰਦਰ ਜਿਹੜੀ ਕੰਪਨੀ ਜਿਹਨੇ ਪਰਚੇਜ਼ ਕਰਨੀ ਹੁੰਦੀ ਹੈ, ਬੇਲਸ ਪਰਚੇਜ਼ ਕਰਨੀ ਹੈ, ਉਹ ਕਈ ਵਾਰੀ ਨਹੀਂ ਅਵੇਲੇਬਲ ਹੁੰਦੀ ਉਸ ਵੇਲੇ। ਤਾਂ ਉਹਨਾਂ ਲਈ ਅਸੀਂ ਤਕਰੀਬਨ ਸੌ ਏਕੜ ਜ਼ਮੀਨ ਜਿਹੜੀ ਹੈ ਪੂਰੇ SANGRUR ਡਿਸਟ੍ਰਿਕਟ ਵਿੱਚ ਆਇਡੈਂਟੀਫਾਈ ਕੀਤੀ ਹੈ, ਜਿੱਥੇ ਟੈਂਪਰੇਰੀ ਸਟੋਰੇਜ ਉਹਨਾਂ ਲਈ ਬਣਾ ਦਿੱਤੀ ਜਾਏਗੀ। ਪੰਚਾਇਤੀ ਜ਼ਮੀਨ ਆ, ਵਾਹੀ ਲਈ ਵਾਹੀ ਲਈ ਨਹੀਂ ਯੂਜ਼ ਹੋ ਰਹੀ, ਖਾਲੀ ਜਗ੍ਹਾ ਪਈ ਹੋਈ ਆ। ਉਹ ਜਗ੍ਹਾ ਜਿਹੜੀਆਂ ਅਸੀਂ ਉਹਨਾਂ ਨੂੰ ਦੇ ਦੇਵਾਂਗੇ ਤਾਂ ਕਿ ਉੱਥੇ ਆਪਣਾ ਟੈਂਪਰੇਰੀ ਬੇਲ ਸਟੋਰ ਕਰ ਲੈਣ ਔਰ ਕਿਸਾਨ ਦਾ ਖੇਤ ਖਾਲੀ ਹੋ ਜਾਏ।
ਸਰ, ਡਿਸਟ੍ਰਿਕਟ 'ਚ ਕਿੰਨੀਆਂ ਕੁ ਜਿਹੜੀਆਂ ਮਸ਼ੀਨਾਂ ਪਹੁੰਚ ਚੁੱਕੀਆਂ ਹੈਗੀਆਂ?
ਅ, ਸਾਡੇ ਕੋਲ ਟੋਟਲ ਦਸ ਹਜ਼ਾਰ ਪੰਜ ਸੌ ਅੱਸੀ ਮਸ਼ੀਨਾਂ ਪਿਛਲੇ ਸਾਲ ਤੱਕ ਦੀਆਂ ਸੀ ਔਰ ਅੱਠ ਸੌ ਮਸ਼ੀਨ ਜਿਹੜੀ ਉਹ ਇਸ ਸਾਲ ਐਡ ਕੀਤੀ ਹੈ। ਇੱਕ ਸੌ ਵੀਹ ਦੇ ਲਾਗੇ ਛਾਗੇ ਬੇਲਰ ਸਾਡੇ ਕੋਲ ਅਵੇਲੇਬਲ ਨੇ। ਬਾਕੀ ਹੈਪੀ ਸੀਡਰ, ਸਰਫੇਸ ਸੀਡਰਸ, ਐਮਬੀ ਪਲੋ, ਰੋਟਾਵੇਟਰ, ਮਲਚਰਸ, ਉਹ ਸਾਰੇ ਵੱਡੀ ਗਿਣਤੀ ਵਿੱਚ ਸੁਸਾਇਟੀਆਂ ਵਿੱਚ, ਕਸਟਮ ਹਾਇਰਿੰਗ ਗਰੁੱਪਸ ਦੇ ਵਿੱਚ, ਇੰਡੀਵਿਜੂਅਲ ਫਾਰਮਰਸ, ਉਹਨਾਂ ਕੋਲ ਸਾਰਿਆਂ ਕੋਲ ਹੈ। ਔਰ ਵੱਡੀ ਗੱਲ ਹੈ ਕਿ ਸਿਰਫ ਤੇ ਸਿਰਫ ਸਾਨੂੰ ਅਸੀਂ ਇਹੋ ਕਿਸਾਨਾਂ ਕਿਸਾਨ ਵੀਰਾਂ ਨੂੰ ਇਹੋ ਅਪੀਲ ਕੀਤੀ ਹੈ ਕਿ ਐਤਕੀ ਆਪਣੇ ਮਨ 'ਚ ਇੱਛਾ ਬਣਾਓ ਕਿ ਅਸੀਂ ਅੱਗ ਨਹੀਂ ਲਾਉਣੀ ਔਰ ਅਸੀਂ ਆਪਣੀ ਪਰਾਲੀ ਜਿਹੜੀ ਉਹ ਖੇਤ ਦੇ ਵਿੱਚ ਹੀ ਰਲਾਉਣੀ ਹੈ। ਸੋ ਮੈਨੂੰ ਲੱਗਦਾ ਹੈ ਕਿ ਬੜੇ SANGRUR ਜਿਹੜਾ ਹੈ ਜ਼ਿਲ੍ਹਾ, ਉਹ ਝਾੜ ਦੇ ਲਈ ਜੇ ਪ੍ਰਸਿੱਧ ਹੈ, ਤਾਂ ਐਰਕੀ SANGRUR ਜ਼ਿਲ੍ਹਾ ਜਿਹੜਾ ਹੈ ਉਹ ਸਭ ਤੋਂ ਘੱਟ ਅੱਗ ਲਾਉਣ ਵਾਲਿਆਂ ਦੇ ਵਿੱਚ ਵੀ ਸ਼ਾਮਲ ਹੋਏਗਾ। ਸਾਨੂੰ ਆਸ ਹੈ ਕਿ ਸਾਡੇ ਸੂਝਵਾਨ ਕਿਸਾਨ ਇੱਥੋਂ ਦੇ ਸਾਡਾ ਸਾਥ ਦੇਣਗੇ, ਅਸੀਂ ਇਹਨਾਂ ਦਾ ਸਾਥ ਦੇਵਾਂਗੇ।
ਤੁਸੀਂ ਤੁਸੀਂ ਪਹੁੰਚੇ ਹੋ ਅੱਜ ਦੋ ਪਿੰਡਾਂ ਦੇ ਵਿੱਚ, ਅੱਜ ਦੌਰਾ ਕੀਤਾ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਮਿਲ ਰਿਹਾ ਕਿਸਾਨਾਂ ਦਾ ਜਾਂ ਤੁਸੀਂ ਕੀ ਕਹਿਣਾ ਚਾਹੋਗੇ?
ਡੀਸੀ ਡੀਸੀ ਸਾਹਿਬ ਤੇ ਮੈਂ ਸਵੇਰ ਤੋਂ ਕਾਫੀ ਪਿੰਡਾਂ ਦੇ ਵਿੱਚ ਦੌਰਾ ਕਰ ਚੁੱਕੇ ਹਾਂ ਤੇ ਅਸੀਂ ਉਹੀ ਪਿੰਡਾਂ 'ਚ ਪਹਿਲਾਂ ਜਾ ਰਹੇ ਹਾਂ ਜਿੱਥੇ ਪਿਛਲੇ ਸਾਲ ਪਰਾਲੀ ਸਾੜਨ ਦੀ ਘਟਨਾਵਾਂ ਵੱਧ ਸੀ। ਹਰ ਪਾਸੇ ਸਾਨੂੰ ਕਿਸਾਨ ਵੀਰਾਂ ਤੋਂ ਬੜਾ ਚੰਗਾ ਸਹਿਯੋਗ ਮਿਲ ਰਿਹਾ ਹੈ, ਬੜਾ ਚੰਗਾ ਰਿਸਪਾਂਸ ਮਿਲ ਰਿਹਾ ਹੈ। ਇਹਨਾਂ ਦੀ ਜਿਹੜੀ ਜੈਨੂਇਨ ਸਮੱਸਿਆਵਾਂ ਨੇ, ਉਹਨਾਂ ਦੇ ਬਾਰੇ ਉਹ ਸਾਨੂੰ ਦੱਸ ਰਹੇ ਨੇ ਤੇ ਡੀਸੀ ਸਾਹਿਬ ਤੇ ਖੇਤੀਬਾੜੀ ਜਿਹੜਾ ਮਹਿਕਮਾ ਹੈ ਤੇ ਅਸੀਂ ਵੀ ਸਾਰੇ ਮਿਲ ਕੇ ਉਸ ਦਾ ਜੋ ਵੀ ਅੱਛੀ ਤਰ੍ਹਾਂ ਹੱਲ ਕਰ ਸਕਦੇ ਹਾਂ, ਉਸ ਦੇ ਬਾਰੇ ਉਹਨਾਂ ਨਾਲ ਮੁਖਾਤਬ ਵੀ ਹੋ ਰਹੇ ਹਾਂ।
ਪਰ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਅੱਜ ਕਿਸਾਨਾਂ ਨੂੰ ਤੁਸੀਂ ਮਿਲੇ ਹੋ, ਕਿਸਾਨਾਂ ਨੇ ਵਿਸ਼ਵਾਸ ਵੀ ਦਵਾਇਆ ਵੀ ਇਸ ਵਾਰੀ SANGRUR ਨੰਬਰ ਵਨ ਤੇ ਆਏਗਾ, ਵੀ ਇਹਦੇ ਵਿੱਚੋਂ ਅੱਗ ਘੱਟ ਲੱਗੇਗੀ ਪੰਜਾਬ।
ਜੀ ਜ਼ਰੂਰ, ਕਿਉਂਕਿ ਇੱਛਾ ਸ਼ਕਤੀ ਸਾਰਿਆਂ ਦੇ ਵਿੱਚ ਹੈ। ਕੁਝ ਉਹਨਾਂ ਦੀ ਅਸਲ ਜਿਹੜੀ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਕਰਾਉਣ ਵਾਸਤੇ ਪ੍ਰਸ਼ਾਸਨ ਸਾਰਾ ਦਾ ਸਾਰਾ ਇਕੱਠੇ ਮਿਲ ਕੇ ਲੱਗਿਆ ਹੋਇਆ ਤੇ ਅਗਰ ਅਸੀਂ ਉਹਨਾਂ ਦੀ ਮਦਦ ਕਰ ਪਾਵਾਂਗੇ ਤੇ ਉਹ ਤਾਂ ਸਾਡੇ ਨਾਲ ਹੱਥ ਮਿਲਾਉਣ ਨੂੰ ਪਹਿਲਾਂ ਤੋਂ ਹੀ ਖੜ੍ਹੇ ਹੈਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ ਵੀ ਇਸ ਵਾਰੀ ਅੱਗ ਨਾ ਲਾਈ ਜਾਵੇ, ਅਪੀਲ ਕੀ ਕਰੋ?
ਮੈਂ ਜ਼ਰੂਰ ਇਹ ਕਹਾਂਗਾ ਕਿ ਵਾਤਾਵਰਨ ਨੂੰ ਦੇਖਦੇ ਹੋਏ ਆਪਣੀ ਖੁਦ ਦੀ ਸਿਹਤ ਤੇ ਆਪਣੀ ਜ਼ਮੀਨ ਦੇ, ਆਪਣੇ ਖੇਤਾਂ ਦੀ ਉਪਜਾਊ ਤੱਥਾਂ ਨੂੰ ਬਰਕਰਾਰ ਰੱਖਣ ਦੇ ਲਈ ਆਪਾਂ ਪਰਾਲੀ ਨੂੰ ਨਾ ਸਾੜੀਏ, ਉਸ ਦਾ ਜਿਹੜੇ ਮਸ਼ੀਨਾਂ ਨੇ ਉਹਦੇ ਰਾਹੀਂ ਹੀ ਉਹਦਾ ਹੱਲ ਕਰੀਏ ਤਾਂ ਕਿ ਆਪਾਂ ਇਸ ਮਸਲੇ ਤੋਂ ਬਾਹਰ ਨਿਕਲ ਸਕੀਏ।
Thank you sir. ਅੱਜ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ, ਐਸਐਸਪੀ ਡੀਸੀ ਸਾਹਿਬ ਆਏ ਨੇ ਪਰਾਲੀ ਦੀ ਸੰਭਾਲ ਲਈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਪ੍ਰਬੰਧ ਸੀਗਾ, ਕੀ ਜਿਹੜੇ ਇਹਨਾਂ ਨੇ ਗੱਲਾਂ ਰੱਖੀਆਂ ਸੀ?
ਜੀ ਜੀ ਸਰ, ਜਿਹੜਾ ਅੱਜ ਆ- ਮੇਰਾ ਨਾਮ ਵਾਸਦੇਵ ਹੈ ਸਰ।
ਤੁਹਾਡਾ ਨਾਮ
ਮੈਂ ਇੱਕ ਬਹੁਤ ਸਾਲਾਂ ਤੋਂ ਖੇਤੀ ਕਰ ਰਿਹਾ ਹਾਂ, ਮਤਲਬ ਕਿ ਖੁਦ, ਤੇ ਮੈਂ ਬਿਨਾਂ ਅੱਗ ਲਾਏ ਖੇਤੀ ਕਰ ਰਿਹਾ।
ਜੀ?
ਸੋ ਅੱਜ ਇੱਥੇ ਆਏ, ਪ੍ਰਸ਼ਾਸਨ ਪੂਰਾ ਆਇਆ ਤੇ ਅਸੀਂ ਬਹੁਤ ਵਧੀਆ ਗੱਲ ਲੱਗੀ ਵੀ ਪ੍ਰਸ਼ਾਸਨ ਖੁਦ ਚੱਲ ਕੇ ਅੱਜ ਲੋਕਾਂ ਤੱਕ ਪਹੁੰਚਿਆ। ਉਹਨਾਂ ਸਾਨੂੰ ਸਾਰੇ ਲੋਕਾਂ ਨੂੰ ਗਾਈਡ ਕੀਤਾ ਵੀ ਘੱਟ ਤੋਂ ਘੱਟ ਜਿਹੜੇ ਪਰਾਲੀ ਨੂੰ ਅੱਗ ਲਾਈ ਜਾਵੇ, ਤੇ ਨਾਲ ਨਾਲ ਇੱਕ ਵਿਸ਼ਵਾਸ ਵੀ ਦਵਾਇਆ ਉਹਨਾਂ ਸਾਨੂੰ ਕਿ ਅਸੀਂ ਤੁਹਾਡੇ ਲਈ ਜੋ ਵੀ ਤੁਹਾਡੀਆਂ ਮਤਲਬ ਮਸ਼ੀਨਰੀ ਦੀ ਰਿਕੁਆਇਰਮੈਂਟ ਹੈ ਜਾਂ ਅਦਰ ਕੋਈ ਵੀ ਸਾਨੂੰ ਹੈਗੀ ਹੈ, ਜਿਵੇਂ ਸਟੋਰੇਜ ਦੀ ਸਮੱਸਿਆ ਪਿੱਛੇ ਸਾਨੂੰ ਰਹੀ, ਪਿਛਲੀ ਵਾਰ ਕੱਟ ਮਤਲਬ ਕੱਟ ਤਾਂ ਹੋ ਗਿਆ ਜਿੱਥੇ ਬ੍ਰੇਕਰ ਵੀ ਆ ਗਿਆ ਸੀ, ਪਰ ਬਾਅਦ ਵਿੱਚ ਉਹ ਕੱਟ ਗੱਠਾਂ ਬਣਾਉਣ ਵਾਲੇ ਨਹੀਂ ਆਏ ਸੀ, ਜਵਾਬ ਦੇ ਗਏ ਸੀ। ਸੋ ਇਸ ਵਾਰ ਸਾਨੂੰ ਸ਼ੋਰ ਕਰਕੇ ਗਏ ਨੇ ਸਾਹਿਬ ਵੀ ਅਸੀਂ ਤੁਹਾਡੀਆਂ ਗੱਠਾਂ ਵੀ ਬਣਵਾਵਾਂਗੇ ਘਰੋਂ ਤੇ ਚੱਕਾਂਗੇ ਵੀ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਦਾ ਪੂਰਾ ਧੰਨਵਾਦ ਕਰਦੇ ਹਾਂ ਅਸੀਂ।
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ, ਹਰਿਆਊ ਹੈ ਜੀ, ਲੋਕਲ ਹੈ।
ਪਿੰਡ ਕਿਹੜਾ? ਕੀ ਹਾਂ, ਕੀ ਕਹਿਣਾ ਚਾਹੋਗੇ ਅੱਜ ਸਾਹਿਬ ਆਏ ਨੇ?
ਅਤੇ ਕਹਿਣਾ ਕਿ ਸਾਡੇ ਪਿਛਲੇ ਸਾਲ ਤੋਂ ਪਿਛਲੇ ਸਾਲ ਸਾਡੇ ਪਿੰਡ ਵਿੱਚ ਸਟੋਰ ਕੀਤੀ ਸੀ ਇਹਨਾਂ ਨੇ, ਬਰੈਵੋ ਕੰਪਨੀ ਨੇ ਪਰਾਲੀ।
ਹੂੰ।
ਪਿਛਲੇ ਸਾਲ ਉਹਨਾਂ ਨੇ ਇੱਥੇ ਨਹੀਂ ਸਟੈਂਡ ਬਣਾਇਆ ਕੋਈ ਪਰਾਲੀ ਰੱਖਣ ਦਾ, ਅਤੇ ਉਹਦੇ ਕਰਕੇ ਸਾਡੇ ਤੋਂ ਉੱਨੀ ਕਿਲੋਮੀਟਰ ਦਾ ਜਿਹੜਾ ਫਰਕ ਹੈਗਾ ਖੰਡੇਬਾਦ ਫੈਕਟਰੀ ਦਾ।
ਇਸ ਕਰਕੇ ਉਹ ਸਾਡੇ ਤੱਕ ਤਾਂ ਪਹੁੰਚਦੀ ਨਹੀਂ। ਜਿਹੜੇ ਨੇੜਲੇ ਪਿੰਡ ਨੇ ਉਹਨਾਂ ਨੂੰ ਨੇੜੋਂ ਖਰਚਾ ਘੱਟ ਪੈਂਦਾ, ਉਹਨਾਂ ਉਹਨਾਂ 'ਚੋਂ ਇਕੱਠੀ ਕਰਕੇ ਮੁੜ ਜਾਂਦੇ ਆ। ਸਾਡੇ ਦੋ ਤਿੰਨ ਪਿੰਡ ਜਿਵੇਂ ਰੱਤਾ ਖੇੜਾ, ਫਲੇੜਾ, ਹਰਿਆਊ ਹੈ ਅਤੇ ਰਸਕੇ ਪਿੰਡਾਂ 'ਚ ਉਹ ਪਹੁੰਚਦੇ ਨਹੀਂ ਗੇ। ਅਸੀਂ ਅੱਜ ਵੀ ਡੀ ਸੀ ਸਾਹਿਬ ਨੂੰ ਇਹੀ ਸਵਾਲ ਕੀਤਾ ਵੀ ਸਾਡੇ ਤੋਂ ਨੇੜੇ ਤੋਂ ਨੇੜੇ ਉਹਨਾਂ ਨੂੰ ਵੱਧ ਤੋਂ ਵੱਧ ਆਪਣਾ ਸਾਡੇ ਪਿੰਡਾਂ ਦਾ ਜਿਹੜਾ ਉਹ ਇੱਥੇ ਇਕੱਠੀ ਕਰਨ ਦਾ ਪਰਾਲੀ ਇੱਥੇ ਹੀ ਇੰਤਜ਼ਾਮ ਕਰਿਆ ਜਾਵੇ।
ਫਿਰ ਉਹਨਾਂ ਨੇ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ?
ਉਹ ਕਹਿ ਕੇ ਤਾਂ ਗਏ ਆ ਜੀ, ਦੇਖੋ ਬਾਕੀ ਜੇ ਕੋਈ ਨਹੀਂ ਹੱਲ ਕਰਦੇ ਤਾਂ ਫਿਰ ਲਾਸਟ ਪੁਆਇੰਟ ਅੱਗੇ ਆ ਜੀ, ਲਾਸਟ ਫਿਰ ਅੱਗੇ ਲਾਉਣਗੇ ਹੱਲ ਦੁਖੀ ਹੋਏ।
ਮੌਕੇ ਤੇ ਪਤਾ ਲੱਗੂ ਨਾ। ਹਾਂ,
ਮਤਲਬ ਤੁਹਾਡੇ ਤੁਹਾਨੂੰ ਲੱਗਦਾ ਵੀ ਜਿਵੇਂ ਐਸਐਸਪੀ ਤੇ ਡੀਸੀ ਆਉਣਾ?
ਨਹੀਂ, ਕਹਿ ਕੇ ਤਾਂ ਗਏ ਆ, ਵਿਸ਼ਵਾਸ ਉਹਨਾਂ ਨੇ ਵੀ ਸਾਨੂੰ ਦਿੱਤਾ ਹੈਗਾ ਅਤੇ ਅਸੀਂ ਵੀ ਉਹਨਾਂ ਨਾਲ ਸਾਥ ਦੇਵਾਂਗੇ ਜ਼ਰੂਰ।
ਕੀ ਨਾਮ ਹੈ ਵੀ?
ਕਰਨੈਲ ਕੌਰ ਮੇਰਾ ਨਾਮ ਹੈ, ਪਿੰਡ ਮੇਰਾ ਹਰਿਆਊ ਹੈ, ਬੀਕੇਯੂ ਏਕਤਾ ਆਜ਼ਾਦ ਦੀ ਲਹਿਰਾ ਮੂਨਕ ਦੀ ਬਲਾਕ ਆਗੂ ਹਾਂ। ਦੇਖੋ ਭਰਾਵੋ, ਇਹ ਕਹੀ ਤਾਂ ਜਾਂਦੇ ਨੇ ਪਰਾਲੀ ਫੂਕੋ ਨਾ, ਅਸੀਂ ਪਰਾਲੀ ਦਾ ਹੱਲ ਕੀ ਕਰੀਏ, ਕੀ ਕਰਨ ਸਾਡੇ ਕਿਸਾਨ? ਜੇ ਪਰਾਲੀ ਵਿੱਚ ਵਾਹੁੰਦੇ ਹਾਂ ਤਾਂ ਕੱਲ੍ਹ ਨੂੰ ਕਣਕ ਨੂੰ ਕੀੜਾ ਪੈ ਜਾਂਦਾ ਹੈ। ਅੱਛਾ, ਪਰਾਲੀ ਵਾਲਾ ਤਾਂ ਸਰਕਾਰਾਂ ਨੂੰ ਧੂੰਆਂ ਦਿਸ ਗਿਆ, ਇੱਕ ਮਹੀਨੇ ਦਾ ਧੂੰਆਂ ਹੁੰਦਾ ਹੈ, ਨਾਲੇ ਮੱਛਰ ਨੂੰ ਹਟਾਉਂਦਾ ਹੈ, ਨਾਲੇ ਆਪਾਂ ਨੂੰ ਆਕਸੀਜਨ ਦਿੰਦਾ ਹੈ, ਇੱਕ ਦਵਾਈ ਹੈ। ਜਿਹੜਾ ਫੈਕਟਰੀਆਂ ਦਾ ਧੂੰਆਂ ਹੈ, ਸਰਕਾਰ ਪੂਰਾ ਸਾਲ ਕਰਦੀ ਹੈ, ਉਹ ਧੂੰਆਂ ਇਹਨਾਂ ਨੂੰ ਕਿਉਂ ਨਹੀਂ ਦਿਸਦਾ? ਇੰਨਾ ਗੰਦਾ ਧੂੰਆਂ ਲੋਕਾਂ ਨੂੰ ਕੈਮੀਕਲ ਵਾਲਾ ਧੂੰਆਂ ਕੈਂਸਰ ਵਰਗੀਆਂ ਬਿਮਾਰੀਆਂ ਲਾਉਂਦਾ, ਉਹ ਵੀ ਤਾਂ ਬੰਦ ਕਰੀਆਂ ਜਾਣ ਜੇ ਸਾਡਾ ਧੂੰਆਂ ਬੰਦ ਕਰਾਉਣਾ।
ਪਰ ਮਾਤਾ, ਅੱਜ ਡੀਸੀ ਸਾਹਿਬ ਆਏ ਨੇ, ਉਹ ਇਸ ਪਿੰਡ 'ਚ ਸਮਝਾ ਕੇ ਗਏ ਨੇ ਵੀ ਇਸ ਵਾਰੀ ਜਿਹੜੀ ਇੱਕ ਪਰੇਸ਼ਾਨੀਆਂ ਪਿਛਲੇ ਸਾਲ ਆਈਆਂ ਤੁਹਾਨੂੰ, ਉਹ ਪੂਰੀਆਂ ਕਰਾਂਗੇ। ਕੀ ਲੱਗਦਾ ਵੀ ਤੁਹਾਨੂੰ ਜਿਹੜੀਆਂ ਘਾਟਾਂ ਸੀਗੀਆਂ ਜਾਂ ਜਿਵੇਂ ਬੈਰਬੀਓ ਕੰਪਨੀ ਬਹੁਤ ਦੂਰ ਹੈ ਉਹਦੇ ਵਾਸਤੇ?
ਡੀਸੀ ਸਾਹਿਬ ਨੇ ਸਾਡੇ ਟਰੈਟ ਵਾਲੀ ਗੱਲ ਦਾ ਹੰਗੂਰਾ ਵੀ ਨਹੀਂ ਭਰਿਆ। ਸਾਨੂੰ ਨਹੀਂ ਲੱਗਦਾ ਵੀ ਇਹ ਸਾਨੂੰ ਛੇ ਤੋਂ ਚਾਰ ਤੱਕ ਟਰੈਟ ਭੇਜਣਗੇ ਸਾਡੀ ਸੋਸਾਇਟੀ 'ਚ। ਹਾਂ, ਮਸ਼ੀਨਾਂ ਹੈਗੀਆਂ, ਕਹਿੰਦੇ ਨੇ ਚੱਲਦੀਆਂ ਨੇ, ਖਰਾਬ ਹੋਈਆਂ ਖੜੀਆਂ ਹੁੰਦੀਆਂ ਨੇ। ਜਿਹਦੇ ਕੋਲ ਟਰੈਟ ਹੀ ਨਹੀਂਗਾ, ਉਹ ਮਸ਼ੀਨਾਂ ਨੂੰ ਕੀ ਕਰੂਗਾ? ਟਰੈਟ ਭੇਜੇ ਜਾਣ ਸਰਕਾਰੀ, ਸਾਡੇ ਕਿਸਾਨ ਤੇਲ ਪਾ ਕੇ ਉਹ ਵਾਹਣ ਵਾਹ ਲੈਣਾ, ਆਪਦੀਆਂ ਕਣਕਾਂ ਬੀਜਣ, ਅੱਗੇ ਕਣਕ ਨਿਕਲੇ। ਅੱਛਾ, ਪਰਾਲੀ ਦਾ ਆਪਣਾ ਪਰਾਲੀ ਚੱਕ ਕੇ ਗੱਠਾਂ ਬੰਨ੍ਹ ਕੇ ਨਾਲ ਨਾਲ ਚੱਕੀਆਂ ਜਾਣ, ਸਾਡੀਆਂ ਜ਼ਮੀਨਾਂ, ਸਾਡੇ ਕਿਸਾਨਾਂ ਦੀ ਜ਼ਮੀਨਾਂ ਬੇਬੱਤੀਆਂ ਨਾ ਹੋਣ, ਟਾਈਮ ਸਿਰ ਕਣਕ ਬੀਜੇ, ਅਸੀਂ ਵੀ ਖੁਸ਼ ਰਹੀਏ, ਸਾਡੇ ਨਾਲ ਸਰਕਾਰ ਵੀ ਖੁਸ਼ ਰਹੇ। ਪਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਗੰਦੇ ਧੂਏ ਕੈਮੀਕਲ ਦੇ ਤਾਂ ਬੰਦ ਨਹੀਂ ਕਰ ਰਹੀ ਫੈਕਟਰੀਆਂ ਦੇ। ਸਾਡਾ ਪਰਾਲੀ ਦਾ ਇਹਨਾਂ ਨੂੰ ਧੂੰਆਂ ਦੀ ਦਾ ਜਿਹੜਾ ਇੱਕ ਮਹੀਨਾ ਧੂੰਆਂ ਹੁੰਦਾ, ਨਾਲੇ ਮੱਛਰ ਦੀ ਦਵਾਈ ਹੈ, ਨਾਲੇ ਆਕਸੀਜਨ ਦਿੰਦਾ ਜਨਤਾ ਨੂੰ। ਸਾਡੇ ਨਾਲ ਧੱਕਾ ਹੀ ਹੋ ਰਿਹਾ। ਜਦੋਂ ਕਿਸਾਨ ਔਖੇ ਹੁੰਦੇ ਨੇ ਤਾਂ ਸਾਨੂੰ ਆ ਕੇ
ਪਰ ਜਿਸ ਤਰ੍ਹਾਂ ਇਹ ਵਿਸ਼ਵਾਸ ਦਵਾ ਕੇ ਗਏ ਨੇ, ਲੱਗਦਾ ਵੀ ਇਸ ਸਾਲ ਇਸ ਸਾਲ
ਨਹੀਂ, ਨਿਰਾ ਝੂਠ ਹੈ। ਇੱਕ ਸੌ ਚੋਂ ਇੱਕ ਪੈਸਾ ਵਿਸ਼ਵਾਸ ਹੈ, ਐਦੂ ਵੱਧ ਹੈ ਨਹੀਂ। ਜਿੱਦੇ ਕਰਨਗੇ ਸਾਨੂੰ ਉਹਦੇ ਵਿਸ਼ਵਾਸ ਆਊਗਾ।
ਠੀਕ।
ਦੇਵ ਸਿੰਘ।
ਬਲਦੇਵ ਸਿੰਘ ਜੀ, ਅੱਜ ਐਸਐਸਪੀ ਡੀਸੀ ਸਾਹਿਬ ਆਏ ਨੇ ਵੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਕੀ ਕਿਸ ਤਰ੍ਹਾਂ ਦਾ ਚਾਹੁੰਦੇ ਹੋ ਤੁਸੀਂ ਵੀ ਕਿਹੜੀਆਂ ਕਿਹੜੀਆਂ ਕਮੀਆਂ ਤੁਹਾਨੂੰ ਪਹਿਲਾਂ ਪਾਈਆਂ ਗਈਆਂ ਸੀ, ਹੁਣ ਕੀ ਕਹਿ ਕਹਿ ਕੇ ਗਏ ਨੇ ਤੁਹਾਨੂੰ?
ਹਾਂ, ਨਹੀਂ ਲਾਂਦੇ। ਬਸ ਮਸ਼ੀਨਾਂ ਚਾਹੀਦੀਆਂ ਨੇ ਸਾਨੂੰ ਦੋ ਤਿੰਨ, ਵੱਢਣ ਵਾਲੀਆਂ ਤੇ ਚੱਕਣ ਵਾਲੀਆਂ। ਅਸੀਂ ਜਮਾਂ ਹੀ ਨਹੀਂ ਕਰਦੇ ਕੁਛ,
ਸਮੱਸਿਆ ਕੀ ਸੀ ਪਿਛਲੇ ਸਾਲ?
ਸਮੱਸਿਆ ਕੀ ਚੱਕਰ ਹੈ ਜੀ?
ਪਿੱਛੋਂ ਆਉਂਦੇ ਹੀ ਨਹੀਂ। ਜੇ ਵੱਢ ਗਏ ਨੇ ਤੇ ਮਹੀਨਾ ਮਹੀਨਾ ਆਉਂਦੇ ਨਹੀਂ, ਫਿਰ ਉਹ ਵਾਹਣ ਸੁੱਕ ਨਾ ਜਾਊਗਾ।
ਪਰ ਅੱਜ ਡੀਸੀ ਸਾਹਿਬ ਕਹਿ ਕੇ ਗਏ ਨੇ ਵੀ ਇਹਦਾ ਹੱਲ ਅਸੀਂ ਕਰਾਂਗੇ।
ਜੇ ਕਰ ਦੇਣ ਫਿਰ, ਜੇ ਅਸੀਂ ਲਾ ਗਏ ਤਾਂ ਸਾਨੂੰ ਜੁਰਮਾਨਾ ਨਹੀਂ, ਫਿਰ ਇਹਨਾਂ ਨੂੰ ਕਰਾਂਗੇ।
ਬਸ ਠੀਕ, ਠੀਕ ਹੈ ਜੀ।
ਕਿਉਂਕਿ ਗੱਲ ਠੀਕ ਹੈ ਨਾ।